ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਉਸੇ ਗੇਟ ਤੇ ਖੜਾ ਜਿੱਥੇ ਹਰਮਨ ਨੇ ਜਿਹੜਾ ਹੈਗਾ ਚੰਡੀਗੜ੍ਹ ਪੁਲਿਸ ਮੁਲਾਜ਼ਮ ਵੰਗਾਰੀ ਸੀ। ਮੇਰੇ ਮੇਰੇ ਨਾਲ ਹਰਮਨ ਹੈ, ਠੀਕ ਆ। ਇਹ ਪੰਜਾਬ ਦੀ ਉਹ ਸ਼ੇਰਨੀ ਧੀ ਆ ਜਿਹਨੂੰ ਲਗਭਗ ਅੱਜ ਹਰ ਇੱਕ ਪੰਜਾਬੀ ਜਾਣਦਾ। ਹਰਮਨ, ਆਪਾਂ ਸਿੱਧੇ ਗੱਲ ਤੇ ਗਏ ਬਾਈ, ਤੁਸੀਂ ਕਿਹੜੇ ਪਿੰਡ ਤੋਂ ਹੋ, ਠੀਕ ਆ, ਕੀ ਪੜ੍ਹਦੇ ਕਿੱਥੋਂ ਹੋ ਤੇ ਜਿਹੜੀ ਪੂਰੀ ਘਟਨਾ ਕਿਵੇਂ ਹੋਈ ਉਹ ਸਾਰੀ ਦੀ ਸਾਰੀ?
ਵੀਰੇ, ਮੈਂ ਸ਼੍ਰੀ ਅਨੰਦਪੁਰ ਸਾਹਿਬ ਨੂਰਪੁਰ ਬੇਦੀ ਦੀ ਰਹਿਣ ਵਾਲੀ ਹਾਂ ਤੇ ਮੈਂ ਘਰ ਤੋਂ ਆ ਰਹੀ ਸੀ ਤੇ ਮੈਂ ਗੇਟ ਨੰਬਰ ਦੋ ਤੇ ਪਹੁੰਚੀ ਤਾਂ ਇੱਥੇ ਬਹੁਤ ਪੁਲਿਸ ਸੀ ਖੜੀ ਹੋਈ।
ਆਪਾਂ ਹੁਣ ਵੀ ਗੇਟ ਨੰਬਰ ਦੋ ਤੇ ਹੀ ਖੜੇ ਆ।
ਹਾਂਜੀ।
ਅੱਛਾ,
ਤੇ ਜਦੋਂ ਮੈਂ ਇੱਥੇ ਆਈ ਤਾਂ ਪੁਲਿਸ ਮੁਲਾਜ਼ਮਾਂ ਨੇ ਪਹਿਲਾਂ ਮੈਨੂੰ ਤਾਂ ਇਹੀ ਕਿਹਾ ਕਿ ਤੁਸੀਂ ਆਪਣਾ I card ਦਿਖਾ ਦਿਓ ਵੀ ਫਿਰ ਤੁਹਾਨੂੰ ਐਂਟਰੀ ਮਿਲ ਜੂਗੀ। ਤੇ I card ਦਿਖਾਉਣ ਦੇ ਬਾਵਜੂਦ ਵੀ ਉਹਨਾਂ ਨੇ ਮੈਨੂੰ ਅੰਦਰ ਐਂਟਰੀ ਨਹੀਂ ਦਿੱਤੀ ਤੇ ਉਹ ਕਹਿ ਰਹੇ ਸੀ ਕਿ ਤੁਸੀਂ ਥੋੜ੍ਹਾ ਟਾਈਮ ਵੇਟ ਕਰ ਲਓ ਵੀ ਫਿਰ ਤੁਹਾਨੂੰ ਅੰਦਰ ਐਂਟਰੀ ਮਿਲ ਜੂਗੀ। ਤੇ ਉਸ ਤੋਂ ਬਾਅਦ ਜਿਹੜੇ ਅੰਦਰ ਸੀ ਉਹਨਾਂ ਨੂੰ ਉਹ ਬਾਹਰ ਭੇਜ ਰਹੇ ਸੀ, ਪਰ ਜਿਹੜੇ ਬਾਹਰ ਸੀ ਉਹਨਾਂ ਨੂੰ ਅੰਦਰ ਨਹੀਂ ਸੀ ਆਉਣ ਦਿੰਦੇ। ਉਹਨਾਂ ਨੇ ਆਹ ਦਰਵਾਜ਼ਾ ਵੀ ਖੋਲ੍ਹਿਆ ਸੀ, ਪਰ ਫਿਰ ਵੀ ਬਾਹਰ ਵਾਲੇ ਨੂੰ ਇਹ ਅੰਦਰ ਨਹੀਂ ਸੀ ਐਂਟਰ ਹੋਣ ਦਿੰਦੇ। ਤੇ ਉਸ ਤੋਂ ਬਾਅਦ ਉਹ ਜਿਹੜਾ ਛੋਟਾ ਜਿਹਾ ਦਰਵਾਜ਼ਾ ਜਿੱਥੋਂ ਮੈਂ ਅੰਦਰ ਐਂਟਰ ਹੋ ਰਹੀ ਸੀ, ਉੱਥੋਂ ਜਿਹੜੇ ਅੰਦਰ ਸੀ ਉਹਨਾਂ ਨੂੰ ਬਾਹਰ ਭੇਜ ਦਿੱਤਾ ਉਹਨਾਂ ਨੇ। ਤੇ ਜਦੋਂ ਮੈਂ ਇੱਧਰ ਫਟਾਫਟ ਭੱਜ ਕੇ ਗਈ ਤੇ ਮੈਂ ਇੱਧਰੋਂ ਐਂਟਰ ਹੋਣ ਲੱਗੀ ਤਾਂ ਮੈਨੂੰ ਪੁਲਿਸ ਮੁਲਾਜ਼ਮਾਂ ਨੇ ਰੋਕ ਲਿਆ ਬਾਂਹ ਤੋਂ ਫੜ ਕੇ। ਤੇ ਬਾਕੀ ਘਟਨਾ ਇੱਥੋਂ ਦੀ ਹੋਈ ਆ ਸਾਰੀ।
ਤੇ ਮੰਨ ਲਾ ਵੀ ਜਿਹੜਾ ਖੂਨ ਖੋਲਿਆ, ਕਦੇ ਪ੍ਰੀ ਪਲਾਨ ਸੀ ਵੀ ਮੈਂ ਜਾ ਕੇ ਜਿਹੜਾ ਹੈਗਾ ਪੁਲਿਸ ਵਾਲੇ ਦੇ ਗਲ ਪੈ ਜਾਊਂਗੀ?
ਨਾ ਨਾ, ਕੋਈ ਪ੍ਰੀ ਪਲਾਨ ਨਹੀਂ ਸੀ ਇਹ, ਬਸ ਇਹ ਤਾਂ ਉਦੋਂ ਹੀ ਮਤਲਬ ਮੌਕੇ ਤੇ ਹੀ ਹੋ ਗਿਆ ਸਾਰਾ ਕੁਝ ਜਦੋਂ ਤੰਗ ਲੱਗ ਗਏ ਮੈਨੂੰ ਕਰਨ।
ਮਤਲਬ ਕਿ ਜਿਹੜਾ ਪੰਜਾਬਣਾਂ ਦਾ ਜਿਹੜਾ ਖੂਨ ਆ ਮਾਈ ਭਾਗੋ ਵਾਲਾ, ਉਹਦਾ ਆਪਣੇ ਆਪ ਹੀ ਜਿਹੜਾ ਜਿਹੜਾ ਖੌਲ।
ਆਪਣੇ ਆਪ ਹੀ ਉਹ ਤਾਂ ਜਾਗਰੂਕ ਹੋ ਜਾਂਦਾ ਜਦੋਂ ਮਤਲਬ ਰਾਜਨੀਤਿਕ ਲੋਕ ਤੰਗ ਕਰਦੇ ਸਾਨੂੰ।
ਇਹ ਕਦੇ ਜਦੋਂ ਘਰੋਂ ਆ ਰਹੇ ਸੀਗੇ ਉਦੋਂ ਪਤਾ ਸੀਗਾ ਤੁਹਾਨੂੰ ਕਿ ਯੂਨੀਵਰਸਿਟੀ ਬੰਦ ਹੋ ਜਾਊਗੀ ਸਾਰੀ?
ਹਾਂਜੀ, ਮੈਨੂੰ ਪਤਾ ਸੀ ਕਿ ਯੂਨੀਵਰਸਿਟੀ ਬੰਦ ਹੈ, ਦੋ ਦਿਨਾਂ ਦੀ ਛੁੱਟੀ ਕੀਤੀ ਹੋਈ ਯੂਨੀਵਰਸਿਟੀ ਦੇ ਵਿੱਚ, ਪਰ ਮੈਂ ਘਰੋਂ ਇਸ ਕਰਕੇ ਆਈ ਸੀ ਕਿ ਮੈਂ ਯੂਨੀਵਰਸਿਟੀ ਦੇ ਵਿੱਚ ਧਰਨੇ ਤੇ ਜਾਣਾ ਵੀ ਮੈਂ ਉੱਥੇ ਹਾਜ਼ਰ ਹੋਵਾਂ।
ਹਾਜ਼ਰ ਹੋਵਾਂ। ਤੇ ਤੁਸੀਂ ਇੱਥੇ ਕਿਹੜੇ ਡਿਪਾਰਟਮੈਂਟ ਦੇ ਵਿੱਚ ਹੋ
ਮੈਂ ਐਂਥਰੋਪੋਲੋਜੀ ਡਿਪਾਰਟਮੈਂਟ ਦੀ ਸਟੂਡੈਂਟ ਹੈ।
ਵੈਸੇ? ਕਿਉਂਕਿ ਮੈਂ ਵੀ ਪਹਿਲਾਂ ਕੁੜੀ ਤੋਂ ਪੁੱਛਿਆ, ਅਸਲ 'ਚ ਪੋਸਟਮਾਰਟਮ ਕਰਦੀ ਆ ਭਾਈ, ਹੈਨਾ, ਤਾਂ ਕਰਕੇ ਤਾਂ ਮੈਂ ਆਖਿਆ ਵੀ ਵੀ ਜਿਹੜੇ ਹਿਸਾਬ ਨਾਲ ਬਾਈ ਜਿਹੜਾ ਆਪਾਂ ਗੱਲ ਕਰਕੇ ਭਾਵੇਂ ਸਰੀਰ ਪੱਖੋਂ ਭਾਵੇਂ ਬਾਹਲੀ ਵੱਡੀ ਨਾ ਹੋਵੇ, ਉਮਰ ਦੀ ਵੀ ਐਡੀ ਜ਼ਿਆਦਾ ਹੈ ਨਹੀਂ ਕੁੜੀ, ਪਰ ਦੇਖਿਆ ਜਾਵੇ ਐਡੇ ਐਡੀਆਂ ਜਿਹੜੀਆਂ ਪੁਲਿਸ ਮੁਲਾਜ਼ਮਾਂ ਨੂੰ ਤੂੰ ਵਕਤ ਪਾ ਰੱਖਿਆ।
ਹਾਂਜੀ।
ਉਸ ਤੋਂ ਬਾਅਦ ਘਰਦਿਆਂ ਦਾ ਕੀ ਰਿਐਕਸ਼ਨ ਆ ਬਾਈ?
ਹਾਂਜੀ। ਘਰਦਿਆਂ ਦਾ ਇਹੀ ਰਿਐਕਟ ਸੀ ਕਿ ਤੂੰ ਮਤਲਬ ਐਨੇ ਪੁਲਿਸ ਮੁਲਾਜ਼ਮਾਂ ਦੇ ਵਿੱਚ ਵੀ ਇਕੱਲੀ ਸੀ, ਤੂੰ ਵੀ ਆਪਣੇ ਹੱਕ ਲਈ ਖੜੀ ਉੱਤੇ ਤੂੰ ਫਿਰ ਵੀ ਅੰਦਰ ਐਂਟਰੀ ਕੀਤੀ। ਉਹਨਾਂ ਨੇ ਸਾਰਿਆਂ ਨੇ ਮੈਨੂੰ ਬਹੁਤ ਬਹੁਤ ਵਧਾਈਆਂ ਦਿੱਤੀਆਂ ਕਿ ਹਾਂ, ਤੂੰ ਆਪਣੇ ਹੱਕ ਲਈ ਖੜੀ, ਜਿੱਤੀ ਉੱਥੇ, ਵੀ ਐਵੇਂ ਤੂੰ ਆਪਣੇ ਹਮੇਸ਼ਾ ਹੱਕ ਲਈ ਖੜੀ।
ਤੇ ਜਿਹੜੀਆਂ ਤੁਹਾਡੇ ਕਲਾਸਮੇਟ ਨੇ ਜਾਂ ਬੈਚਮੇਟ ਨੇ ਜਾਂ ਆਪਾਂ ਕੀ ਹੋਸਟਲਰ ਨੇ, ਫਿਰ ਉਹ ਕੁੜੀਆਂ ਹੁਣ ਕੀ ਕਹਿੰਦੀਆਂ?
ਸਾਰੀਆਂ ਹੀ ਕਹਿ ਰਹੀਆਂ ਕਿ ਤੂੰ ਵਧੀਆ ਕੀਤਾ, ਵਧੀਆ ਬੋਲੀ, ਸਾਰੇ ਹੌਸਲਾ ਦੇ ਰਹੇ ਨੇ।
ਠੀਕ ਹੈ। ਤੇ ਹੁਣ ਜਿਵੇਂ ਮੰਨ ਲਾ ਹਜੇ ਤਾਂ ਹਜੇ ਵੀ ਜਿਹੜਾ ਧਰਨਾ ਚੱਲ ਹੀ ਰਿਹਾ ਹੈ ਨਾ, ਮੰਨ ਲਾ ਦਸ ਤਰੀਕ ਵੀ ਲੰਘ ਗਈ, ਅੱਜ ਵੀ ਜਿਹੜੀ ਹੈਗੀ ਆ ਕਾਲ ਦਿੱਤੀ ਸੀ, ਮੰਨ ਲਾ ਬਾਰਾਂ ਵੀ ਹੋ ਗਈ ਆ, ਅੱਜ ਵੀ ਵੀਸੀ ਨਾਲ ਮੀਟਿੰਗ ਬੇਸਿੱਟਾ ਰਹੀ ਹੈ।
ਹਾਂਜੀ।
ਕੀ ਸੋਚਦੇ ਹੋ ਵੀ ਆਉਣ ਵਾਲਾ ਭਵਿੱਖ ਕਿੱਦਾਂ ਹੋਊਗਾ? ਧਰਨਾ ਦੁਬਾਰਾ ਲੋਕਾਂ ਨੂੰ ਸੱਦਣਾ ਪਊਗਾ ਤੇ ਮੰਨ ਜੂ ਵੀਸੀ
ਜਿੱਥੇ ਤੱਕ ਲੱਗਦਾ ਹੈ, ਹਾਲਾਂ ਉਹਨਾਂ ਨੇ ਕਿਹਾ ਕਿ ਇੱਕ ਦੋ ਦਿਨ ਤੱਕ ਵੀ ਤੁਹਾਨੂੰ ਦੱਸ ਦਿੰਦਾ ਵੀ ਕੀ ਬਣਦਾ, ਤੇ ਬਾਕੀ ਜੇ ਹਲਾਂ ਉਹ ਨਾ ਮੰਨੇ ਤਾਂ ਧਰਨਾ ਇੱਦਾਂ ਚੱਲਣਾ।
ਧਰਨਾ ਇਦਾਂ ਹੀ ਚੱਲਣਾ?
ਹਾਂਜੀ, ਫਿਰ ਜ਼ਿਆਦਾ ਵੱਡੇ ਪੱਧਰ ਤੇ ਇਕੱਠ ਕਰਨਾ।
ਹੁਣ ਫਿਰ ਹਰਮਨ ਪਾਰਟਿਸਪੇਸ਼ਨ ਪੂਰੀ ਅੱਗੇ ਨਾਲੋਂ ਜ਼ਿਆਦਾ ਜਾਂਦੀ ਹੈ ਉੱਥੇ ਧਰਨੇ ਤੇ? ਤੇ
ਹਾਂਜੀ, ਅੱਗੇ ਨਾਲੋਂ ਥੋੜ੍ਹਾ ਜ਼ਿਆਦਾ ਜਾਂਦੀ।
ਅੱਛਾ, ਤੇ ਫਿਰ ਮੰਨ ਲਾ ਹੁਣ ਤੈਨੂੰ ਜਦੋਂ ਸਾਰੇ ਦੇਖਦੇ ਆ, ਮਿਲਦੇ ਆ, ਤਾਂ ਕੀ ਜਿਹੜਾ ਉਹਨਾਂ ਦਾ ਰਿਐਕਸ਼ਨ ਕਿੱਦਾਂ?
ਹਾਂਜੀ। ਮਤਲਬ ਮੈਨੂੰ ਬਹੁਤ ਜ਼ਿਆਦਾ ਵੀ ਮਾਣ ਮਹਿਸੂਸ ਹੁੰਦਾ ਕਿ ਸਾਰੇ ਪੰਜਾਬ ਦੇ ਨੌਜਵਾਨ ਹੈ ਨਾ, ਸਿਆਣੇ ਸਾਰੇ ਵੀ ਮੇਰੇ ਨਾਲ ਖੜ੍ਹੇ।
ਥੋੜ੍ਹਾ ਹੋਰ ਆਪ ਆਪ ਨੂੰ ਹੌਸਲਾ ਮਿਲਦਾ ਕਿ ਹਾਂ ਵੀ ਮੈਂ ਹੋਰ ਆਪਣੇ ਪੰਜਾਬ ਲਈ ਕੁਛ ਕਰਾਂ।
ਜਦੋਂ ਇੱਥੋਂ ਤੁਸੀਂ ਐਂਟਰ ਹੋਏ ਫਿਰ ਤੁਹਾਡਾ ਅਸਲ ਦੇ ਵਿੱਚ ਮੈਂ ਤੁਹਾਨੂੰ ਦਿਖਾ ਦਿਆਂ ਤਾਂ ਆਹ ਦੋ ਨੰਬਰ ਹਾਂ ਆਪਾਂ ਕਹੀਏ ਗੇਟ ਹੈ, ਇਸੇ ਗੇਟ ਦੇ ਵਰਗਾ ਦੂਸਰੇ ਪਾਸੇ ਗੇਟ ਆ, ਉੱਥੋਂ ਦੇਣਾ ਰਮਨ ਤੁਸੀਂ ਉੱਪਰ ਚੜ੍ਹ ਰਹੇ ਸੀ, ਤੁਹਾਨੂੰ ਕੱਢ ਰਿਹਾ ਸੀ।
ਹਾਂਜੀ।
ਅਸਲ ਦੇ ਵਿੱਚ ਇਹ ਕੁੜੀ ਦਾ ਜੇ ਆਪਾਂ ਕਹੀਏ ਹੋਸਟਲ ਹੋਸਟਲ ਨੰਬਰ ਦੋ ਆ, ਬਿਲਕੁਲ ਨਾਲ ਹੀ ਜਾਂਦਾ ਹੈ ਨਾ, ਹੋਸਟਲ ਹੀ ਜਾਣਾ ਸੀਗਾ।
ਹਾਂਜੀ। ਹਾਂਜੀ।
ਮਤਲਬ ਕੀ ਆ ਵੀ ਕਿਉਂਕਿ ਆਪਦੇ ਜਿਹੜਾ ਹੈਗਾ ਸਹੀ ਆਪਦੇ ਘਰ ਜਾ ਰਹੀ ਸੀ, ਕਿਉਂਕਿ ਹੋਸਟਲ ਹਰੇਕ ਦੇ ਘਰ ਹੀ ਹੁੰਦਾ, ਤੇ ਜਦੋਂ ਘਰੋਂ ਰੋਕਦਾ ਫਿਰ ਉਹ ਤਾਂ ਜਿਹੜਾ ਹੈਗਾ ਪਾਰਾ ਵਧਣਾ ਲਾਜ਼ਮੀ ਹੋ ਜਾਂਦਾ।
ਹਾਂਜੀ।
ਪਰ ਇੱਕ ਗੱਲ ਇਹ ਕੀ ਆ ਵੀ ਜਦੋਂ ਹਰਮਨ ਵਰਗੀਆਂ ਜਿਹੜੀਆਂ ਧੀਆਂ ਜਦੋਂ ਤੱਕ ਪੰਜਾਬ ਦੇ ਵਿੱਚ ਹੈਗੀਆਂ ਹਨਾ, ਕਿਉਂਕਿ ਪੰਜਾਬੀ ਖੂਨ ਆ, ਬਾਗੀ ਖੂਨ ਆ, ਇਹ ਕਦੋਂ ਵੀ ਖੌਲ ਜਾਂਦਾ ਹਨਾ।
ਹਾਂਜੀ।
ਤੇ ਜਦੋਂ ਮੰਨ ਲਓ ਹੁਣ ਤੁਹਾਡੀ ਜਿਹੜਾ ਤੁਸੀਂ ਮੰਨ ਲਓ ਪੋਸਟਮਾਰਟਮ ਦੀ ਡਿਗਰੀ ਕਰਦੇ ਹੋ, ਤੁਹਾਡਾ ਕਿਹੜਾ ਸਾਲ ਆ ਬਈ, ਬੈਚਲਰ ਆ ਜਾਂ ਮਾਸਟਰ ਆ ਤੁਹਾਡੀ?
ਮੇਰਾ ਸੈਕਿੰਡ ਈਅਰ ਹੈ ਬੈਚਲਰ।
ਬੈਚਲਰ ਆ।
ਹਾਂਜੀ।
ਮੰਨ ਲਓ ਕਿ ਤੇਰੀ ਉਮਰ ਹੁਣ ਵੱਧ ਤੋਂ ਵੱਧ ਕਿੰਨੀ ਹੋਣੀ ਆ? ਵੀਹ ਸਾਲ ਹੋਣੀ ਆ, ਉੱਨੀ ਸਾਲ ਹੈ।
ਮੇਰੀ ਉੱਨੀ ਸਾਲ ਹੈ।
ਤੁਸੀਂ ਦੇਖ ਲਓ ਉੱਨੀ ਸਾਲ ਦੀ ਜਿਹੜੀ ਕੁੜੀ ਨੇ ਪੂਰੀ ਜਿਹੜੀ ਹੈਗਾ ਆਪਾਂ ਕਹੀਏ ਚੰਡੀਗੜ੍ਹ ਪੁਲਿਸ ਵੰਗਾਰਤੀ ਸੀਗੀ ਹਨਾ। ਤਾਂ ਵੈਸੇ ਤੈਨੂੰ ਪਤਾ ਵੀ ਜਦੋਂ ਆਪਣੇ ਪੰਜਾਬ ਵਾਲੇ ਆਉਂਦੇ ਵੀ ਆ ਤਾਂ ਮੇਰੇ ਵਰਗੇ ਪਹਿਲਾਂ ਹੀ ਬੈਲਟਾਂ ਲਾ ਲੈਂਦੇ ਵੀ ਚੰਡੀਗੜ੍ਹ ਪੁਲਿਸ ਵਾਲੇ ਇੱਕ ਚਲਾਨ ਨਾ ਕੱਟ ਦੇਣ ਹਨਾ, ਤੇ ਤੂੰ ਵੈਸੇ ਜਿਹੜਾ ਹੈਗਾ ਪੂਰੀ ਪੁਲਿਸ ਨੂੰ ਵਕਤ ਪਾ ਰੱਖਿਆ।
ਹਾਂਜੀ। ਹਾਂਜੀ। ਕਿਉਂਕਿ ਉਹ ਸਾਨੂੰ ਜਦੋਂ ਤੰਗ ਹੀ ਕਰ ਰਹੇ ਸੀ, ਫਿਰ ਸਾਡਾ ਵਕਤ ਪਾਉਣਾ ਵੀ ਉਹਨਾਂ ਨੂੰ ਲਾਜ਼ਮੀ ਸੀ ਵੀ ਐਵੇਂ ਸਾਡੇ ਤੇ ਧੱਕਾ ਕਰੀ ਜਾਂਦੇ, ਫਿਰ ਸਾਡਾ ਵੀ ਵੱਧ ਚੜ੍ਹ ਕੇ ਉਹਨਾਂ ਦੇ ਉੱਤੇ ਚੜ੍ਹਨਾ ਹੀ ਸੀ।
ਹੁਣ ਜਿਹੜੇ ਹੋਸਟਲਰ ਨੇ ਹਨਾ, ਕਿਉਂਕਿ ਤੁਹਾਡੇ ਕਿਉਂਕਿ ਮੰਨ ਲਓ ਅਠਾਰਾਂ ਵੀਹ ਸਾਲ ਤੁਹਾਡੀ, ਜਿਵੇਂ ਅਠਾਰਾਂ ਉੱਨੀ ਸਾਲ ਉਮਰ ਆ, ਖਾਸ ਕਰ ਜਦੋਂ ਬੈਚਲਰ ਡਿਗਰੀ ਵਾਲਾ ਜਿਨ੍ਹਾਂ ਨੇ ਫਸਟ ਫਸਟ ਮਾਸਟਰ ਕਰਨੀ ਹੁੰਦੀ ਹੈ ਨਾ ਯੂਨੀਵਰਸਿਟੀ ਦੇ ਵਿੱਚ, ਉਹਨਾਂ ਦੇ ਉਹ ਕਦਮ ਵੀ ਫੂਕ ਫੂਕ ਕੇ ਰੱਖਦੇ ਵੀ ਯਾਰ ਕਿਤੇ ਕੋਈ ਲੈਕਚਰ ਸ਼ਾਰਟ ਨਾ ਹੋ ਜਾਣ, ਕਿਤੇ ਕੋਈ ਇਹੋ ਜਿਹੀ ਗੱਲ ਨਾ ਆ ਜਾਏ ਕਿ ਮੇਰੇ, ਕਿਉਂਕਿ ਇੰਟਰਨਲ ਮਾਰਕਸ ਵੀ ਹੁੰਦੇ ਹੋਣੇ ਆ ਵੀ ਕੱਟੇ ਨਾ ਜਾਣ ਹਨਾ।
ਹਾਂਜੀ।
ਤੇ ਕਿੱਦਾਂ ਦਾ ਦਬਾਅ ਰਹਿੰਦਾ ਜਿਹੜਾ ਮੰਨ ਲਓ ਆਪਾਂ ਕਿ ਸਟੂਡੈਂਟਾਂ ਦੇ ਉੱਪਰ ਜਦੋਂ ਪੜ੍ਹ ਰਹੇ ਹੁੰਦੇ ਆ?
ਹਾਂਜੀ। ਤੇ ਪਹਿਲੀ ਗੱਲ ਤਾਂ ਇਹ ਕਿ ਮਤਲਬ ਇਹ ਜੇ ਸਾਨੂੰ ਤੰਗ ਕਰਨਗੇ, ਇਹ ਸਾਡੀ ਮਤਲਬ ਪੰਜਾਬ ਯੂਨੀਵਰਸਿਟੀ ਹੈ ਜਿਹੜੀ, ਇਹ ਪੰਜਾਬ ਦੀ ਹੈ, ਤੇ ਇਹ ਸਾਨੂੰ ਇੱਥੇ ਮਤਲਬ ਪੜ੍ਹਨ ਲਈ ਰੋਕ ਰਹੇ ਇੱਕ ਤਰ੍ਹਾਂ ਵੀ ਇਹ ਜੇ ਅੱਗੇ ਹੋਰ ਪੜ੍ਹ ਗਏ ਤਾਂ ਇਹਨਾਂ ਨੂੰ ਹੋਰ ਆਪਣੇ ਬਾਰੇ ਪਤਾ ਲੱਗਣਾ, ਆਪਣੇ ਹੱਕ ਇਹਨਾਂ ਨੂੰ ਲੈਣ ਲੈਣੇ ਪਤਾ ਲੱਗ ਜਾਣੇ ਕਿ ਇਹਨਾਂ ਨੇ ਆਪਣੇ ਹੱਕ ਕਿਵੇਂ ਲੈਣੇ। ਤੇ ਇਸ ਕਰ ਇਸ ਕਰਕੇ ਹੀ ਸਾਡੀ ਜਿਹੜੀ ਸਰਕਾਰ ਹੈ, ਮਤਲਬ ਬਹੁਤ ਭੈੜੀ ਸਰਕਾਰ ਹੈ ਕਿ ਜਿਹੜੀ ਮਤਲਬ ਪੰਜਾਬ ਦੇ ਨਾਲ ਹੀ ਨਹੀਂ ਖੜੀ। ਪੰਜਾਬ ਦੀ ਸਰਕਾਰ ਹੀ ਇੱਕ ਪੰਜਾਬ ਦੇ ਨਾਲ ਹੀ ਨਹੀਂ ਖੜ ਰਹੀ, ਉਹ ਵੀ ਕੇਂਦਰ ਸਰਕਾਰ ਦੇ ਨਾਲ ਹੀ ਖੜੀ।
ਮਤਲਬ ਕਿ ਤੂੰ ਜਿਹੜੇ ਕਹਿੰਦੇ ਪੰਜਾਬ ਵਾਲੇ ਪੰਜਾਬ ਨਾਲ, ਜਦੋਂ ਉੱਥੇ ਖੜੇ ਸੀ ਉਹ ਤਾਂ ਇਕੱਲੇ ਚੰਡੀਗੜ੍ਹ ਪੁਲਿਸ ਸੀ ਜਾਂ ਪੰਜਾਬ ਪੁਲਿਸ ਵੀ ਸੀਗੀ ਵਿੱਚ?
ਉੱਥੇ ਸਿਰਫ ਚੰਡੀਗੜ੍ਹ ਪੁਲਿਸ ਹੀ ਸੀ, ਪੰਜਾਬ ਪੁਲਿਸ ਨਹੀਂ ਸੀ।
ਠੀਕ ਹੈ। ਤੇ ਜਦੋਂ ਮੰਨ ਲਓ ਤੁਹਾਨੂੰ ਜਦੋਂ ਜਿਹੜਾ ਧੱਕੇ ਵੱਜ ਰਹੇ ਸੀਗੇ, ਕਿਉਂਕਿ ਸ਼ੁਰੂ 'ਚ ਤਾਂ ਬੰਦੇ ਨੂੰ ਐਂ ਹੁੰਦਾ ਵੀ ਪੁਲਿਸ ਨਾਲ ਪੰਗਾ ਲੈ ਲਿਆ ਯਾਰ, ਕੱਲੀ ਆ ਮੈਂ, ਹੌਸਲਾ ਫਿਰ ਆਪਦੇ ਅੰਦਰੋਂ ਮਿਲਿਆ ਤੇ ਅਸ ਪਿਛਲੇ ਤੁਹਾਨੂੰ ਹੱਲਾਸ਼ੇਰੀ ਦੇ ਰਹੇ ਸੀ ਵੀ ਹਰਮਨ ਜਾ ਅੰਦਰ ਕੋਈ ਨਹੀਂ ਅਸ ਤੇਰੇ ਨਾਲ?
ਹਾਂਜੀ। ਨਹੀਂ ਨਹੀਂ, ਮਤਲਬ ਖੁਦ ਨੂੰ ਦੇਖ ਕੇ ਹੀ ਆਪ ਨੂੰ ਹੌਸਲਾ ਮਿਲਿਆ ਕਿ ਹਾਂ ਵੀ ਸਾਡੇ ਗੁਰੂਆਂ ਨੇ ਇੰਨਾ ਕੁਛ ਕੀਤਾ ਵੀ ਇਹ ਜਿਹਦੇ ਜਿਵੇਂ ਮੇਰੇ ਉੱਤੇ ਧੱਕਾ ਕਰ ਰਹੇ ਸੀ, ਮੈਂ ਉੱਥੇ ਮਤਲਬ ਇਹਨਾਂ ਨੂੰ ਪਹਿਲਾਂ ਪਿਆਰ ਨਾਲ ਵੀ ਪੇਸ਼ ਆਈ ਸੀ ਵੀ ਮੈਨੂੰ ਤੁਸੀਂ ਅੰਦਰ ਐਂਟਰੀ ਦੇ ਦਿਓ, ਪਰ ਇਹਨਾਂ ਨੇ ਉਸ ਦੇ ਬਾਵਜੂਦ ਵੀ ਮੈਨੂੰ ਅੰਦਰ ਐਂਟਰੀ ਨਹੀਂ ਦਿੱਤੀ। ਇਹਨਾਂ ਨੇ ਮੇਰੇ ਉੱਤੇ ਧੱਕਾ ਲੱਗ ਕੇ ਕਰਨ, ਮੈਨੂੰ ਖਿੱਚਣ ਲੱਗ ਖਿੱਚਣ ਤੋਂ ਲੱਗ ਪਏ ਮੈਨੂੰ ਕਰਨ। ਉਸ ਤੋਂ ਬਾਅਦ ਹੀ ਮੇਰਾ ਥੋੜ੍ਹਾ ਜ਼ਿਆਦਾ ਖੂਨ ਖੋ ਰਿਹਾ ਸੀ।
ਤੇ ਜਦੋਂ ਕਿਹਾ ਤੂੰ ਬਾਂਹ ਛੱਡ ਕਹਿ ਕੇ ਦਿਖਾਈ ਫਿਰ।
ਬਾਂਹ ਛੱਡ ਦੇ ਨਹੀਂ ਤਾਂ ਆਪਣਾ ਹਿਸਾਬ ਲਾ ਲਈ।
ਅੱਛਾ, ਕੀ ਹਿਸਾਬ ਲਾ ਲਈ?
ਫਿਰ ਤਾਂ ਇਹੀ ਸੀ ਵੀ ਜੇ ਵੀ ਮੈਨੂੰ ਤੰਗ ਕਰਦੇ ਵੱਧ ਵੱਧ ਕੀ ਹੋਣਾ ਸੀ, ਥੋੜ੍ਹੀ ਹੱਥੋਂ ਪਾਈ ਹੋਣੀ ਸੀ ਵੀ ਹਾਂ ਵੀ ਫੋਰਸਫੁਲੀ ਥੋੜ੍ਹਾ ਵੀ ਮੈਨੂੰ ਅੰਦਰ ਐਂਟਰੀ ਮਿਲ ਜਾਵੇ।
ਅੱਛਾ, ਜੇ ਮੇਰੇ ਨਾਲ ਵੀ ਮੰਨ ਲਾ ਵੀ ਉੱਨੀ ਨੂੰ ਇੱਕੀ ਪਾ ਦੇਣੀ, ਇੱਕੀਆਂ ਨੂੰ ਇਕੱਤੀ ਕਹਿ ਦਿੰਦੇ ਹਨਾ।
ਹਾਂਜੀ।
ਤੇ ਹਰਮਨ, ਹੁਣ ਮੰਨ ਲਾ ਵੀ ਜਿਹੜਾ ਅੱਗੇ ਤੇਰਾ ਕੀ ਭਵਿੱਖ ਆ ਬਾਈ, ਤੁਸੀਂ ਅੱਗੇ ਕੀ ਕਰਨਾ ਚਾਹੁੰਦੇ, ਜ਼ਿੰਦਗੀ 'ਚ ਕੀ ਬਣਨਾ ਚਾਹੁੰਦੇ?
ਜ਼ਿੰਦਗੀ 'ਚ ਤਾਂ ਇਹੀ ਹੈ ਕਿ ਆਪਣਾ ਪੰਜਾਬ ਸੁਧਾਰਨਾ ਹੈ, ਆਪਣੇ ਪੰਜਾਬ ਦੇ ਜਿੰਨੇ ਵੀ ਸਾਰੇ ਹੈ ਵੀ ਆਪਣੇ ਹੱਕ ਕਿਸੇ ਨੂੰ ਲੈਣ ਨਹੀਂ ਦੇਣੇ, ਵੀ ਜਿੱਥੇ ਸਾਡਾ ਪੰਜਾਬ ਖੋਹਣ ਦੀ ਜੁਰਤ ਕਰੂੰਗੇ ਉੱਥੇ ਅਸੀਂ ਇਹਨਾਂ ਨੂੰ ਖੜੇ ਮਿਲੂੰਗੇ।
ਹੂੰ ਅੱਛਾ, ਤੁਸੀਂ ਉੱਥੇ ਖੜੇ ਮਿਲੋਗੇ। ਕੀ ਜਿਹੜਾ ਹੁਣ ਇਹ ਜਿਹੜੀ ਇੱਕ ਤਰ੍ਹਾਂ 'ਚ ਪੋਲੀਟੀਕਲ ਹੁਣ ਚੇਂਜ ਆਈ ਹੈ, ਕਿ ਇਹ ਇਹ ਧਰਨੇ ਤੋਂ ਪਹਿਲਾਂ ਵੀ ਸੀ, ਕੱਲ੍ਹ ਵਾਲੀ ਘਟਨਾ ਤੋਂ ਪਹਿਲਾਂ ਵੀ ਸੀਗੀ, ਤੇ ਜਿਹੜੀ ਹੁਣ ਕੱਲ੍ਹ ਤੋਂ ਜ਼ਿਆਦਾ ਆ ਰਹੀ ਹੈ,
ਹਾਂਜੀ। ਕੱਲ੍ਹ ਤੋਂ ਥੋੜ੍ਹੀ ਜ਼ਿਆਦਾ ਆ ਰਹੀ।
ਮਤਲਬ ਕੀ ਦਿਮਾਗ ਦੇ ਵਿੱਚ ਆ ਰਿਹਾ ਹੁਣ ਲਗਾਤਾਰ
ਵੀ ਹਾਂ ਹੁਣ ਮੈਂ ਮੋਢੇ ਦੇ ਨਾਲ ਮੋਢਾ ਲਾ ਕੇ ਆਪਣੇ ਪੰਜਾਬ ਦੇ ਨਾਲ ਖੜ੍ਹਾ।
ਵੀ ਮੇਰੀ ਹੁਣ ਆਵਾਜ਼ ਆ, ਲੋਕ ਸੁਣਦੇ ਆ, ਮੈਨੂੰ ਪਹਿਚਾਣਦੇ ਆ, ਹਨਾ?
ਹਾਂਜੀ, ਵੀ ਮੈਨੂੰ ਸੁਣਦੇ ਆ ਵੀ ਪੰਜਾਬ ਮੇਰੇ ਨਾਲ ਖੜਾ, ਤਾਂ ਹੁਣ ਵੀ ਮੈਨੂੰ ਵੀ ਚਾਹੀਦਾ ਕਿ ਮੈਂ ਵੀ ਆਪਣੇ ਪੰਜਾਬ ਦੇ ਨਾਲ ਖੜਾ ਹੋਰ ਵੱਧ ਚੜ੍ਹ ਕੇ।
ਤੇ ਹੁਣ ਕਿਸ ਤਰ੍ਹਾਂ ਜਿਹੜਾ ਮੋਟੀਵੇਟ ਕਰਦੇ ਹੋ ਜਿਹੜਾ ਸਟੂਡੈਂਟਸ ਨੂੰ, ਕਿਉਂਕਿ ਤੁਹਾਡੇ ਜਿਹੜੇ ਖਾਸ ਕਰਕੇ ਬੈਚਲਰ ਡਿਗਰੀਆਂ ਵਾਲੇ, ਕਿਉਂਕਿ ਦੇਖ ਵੀ ਜਿਹੜੇ ਧਰਨੇ ਨੂੰ ਲੀਡ ਕਰਦੇ ਆ ਨਾ, ਆਪਾਂ ਨੂੰ ਪਤਾ, ਚਲੋ ਆਪਾਂ ਇੱਥੇ ਲਗਾਤਾਰ ਕਵਰੇਜ ਕਰਦੇ ਆ ਵੀ ਜ਼ਿਆਦਾਤਰ ਉਹ ਆ ਜਿਹਨਾਂ ਦੀਆਂ ਦੋ ਦੋ ਮਾਸਟਰ ਹੋ ਚੁੱਕੀਆਂ ਹਨਾ, ਉਹ ਜ਼ਿਆਦਾ ਕਰਦੇ ਆ, ਕਿਉਂਕਿ ਉਹਨਾਂ ਨੂੰ ਜਾਂ ਜਿਹੜੇ ਸਿੱਧੇ ਪੋਲੀਟੀਕਲ ਤੌਰ ਤੇ ਇਨਵੋਲਵ ਨੇ, ਚਾਹੇ ਉਹ ਆਪਾਂ ਸਟੂਡੈਂਟ ਜਥੇਬੰਦੀਆਂ ਨੇ, ਚਾਹੇ ਜਿਹੜੇ ਸਟੂਡੈਂਟ ਲੀਡਰ ਨੇ, ਪਰ ਤੁਹਾਡੇ ਵਰਗੇ ਜਿਹੜੇ ਸਿੱਧੇ ਸਟੂਡੈਂਟ ਆ ਜਿਹੜੇ ਪੜ੍ਹ ਰਹੇ ਆ ਹਨਾ, ਜਿਨ੍ਹਾਂ ਨੂੰ ਪੜ੍ਹਾਈ ਤੱਕ ਮਤਲਬ ਆ, ਉਹ ਪਾਰਟਿਸਪੇਸ਼ਨ ਹਜੇ ਉਹਨਾਂ ਲੰਮਾ ਇਹਨਾਂ ਨਾ ਤਾਂ ਇਹਨਾਂ ਲੰਮਾ ਸਮਾਂ ਦਿੱਤਾ ਜਾ ਸਕਦਾ ਕਿਉਂਕਿ ਫਿਰ ਪੜ੍ਹਾਈ ਦਾ ਨੁਕਸਾਨ ਹੁੰਦਾ, ਪਰ ਉਹਨਾਂ ਨੂੰ ਕਿਵੇਂ ਹੁਣ ਤੁਸੀਂ ਜਿਹੜਾ ਹੈਗਾ ਮੋਟੀਵੇਟ ਕਰਦੇ ਹੋ ਸਾਰਿਆਂ ਨੂੰ?
ਹਾਂਜੀ। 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 ਮੈਂ ਤਾਂ ਉਹਨਾਂ ਨੂੰ ਇਹੀ ਕਹੂੰਗੀ, ਮਤਲਬ ਅਸੀਂ ਕਾਫੀ ਕੁੜੀਆਂ ਨੂੰ ਵੀ ਕਿਹਾ ਕਿ ਤੁਸੀਂ ਵੱਧ ਚੜ੍ਹ ਕੇ ਵੀ ਧਰਨੇ 'ਤੇ ਜਾਓ, ਵੀ ਤੁਸੀਂ ਉੱਥੇ ਵੀ ਹਾਜ਼ਰ ਹੋਵੋ, ਵੀ ਆਪਣੇ ਹੱਕ ਲਈ ਖੜੋ, ਪਰ ਕੁੜੀਆਂ ਫਿਰ ਵੀ ਧਰਨੇ ਉੱਤੇ ਨਹੀਂ ਜਾ ਰਹੀਆਂ। ਉਹਨਾਂ ਨੂੰ ਮਤਲਬ ਆਪਣੀ ਪੜ੍ਹਾਈ ਵੀ ਠੀਕ ਹੈ ਵੀ ਪੜ੍ਹਨ ਵੀ, ਪਰ ਆਪਣੇ ਹੱਕ ਹੈ ਜਿਹੜੇ ਉਹ ਆਪਣੇ ਹੱਕ ਲੈਣ ਜਾਣਨ ਵੀ ਅਸੀਂ ਆਪਣੇ ਹੱਕ ਕਿੱਦਾਂ ਲੈਣੇ, ਵੀ ਕੋਈ ਸਾਡੇ ਹੱਕ ਖੋਹ ਰਿਹਾ, ਵੀ ਅਸੀਂ ਆਪਣੇ ਹੱਕ ਨੂੰ ਕਿੱਦਾਂ ਬਚਾਉਣਾ, ਵੀ ਕੋਈ ਸਾਡਾ ਹੱਕ ਨਾ ਖੋਹਵੇ। ਅਤੇ ਮੈਂ ਕੁੜੀਆਂ ਨੂੰ ਇਹੀ ਕਹਿਣਾ ਚਾਹੁੰਦੀ ਕਿ ਉਹ ਵੱਧ ਚੜ੍ਹ ਕੇ ਧਰਨੇ ਉੱਤੇ ਜਾਣ, ਆਪਣੇ ਹੱਕ ਰੋਕਣ ਵੀ ਸਾਡਾ ਕੋਈ ਹੱਕ ਨਾ ਖੋਹਵੇ। ਅਤੇ ਬਾਕੀ ਕਈ ਵਾਰੀ ਕੁੜੀਆਂ ਦੇ ਪਰਿਵਾਰ ਵੱਲੋਂ ਵੀ ਉਹਨਾਂ ਨੂੰ ਨਹੀਂ ਹੌਸਲਾ ਮਿਲਦਾ ਵੀ ਤੁਸੀਂ ਇੱਦਾਂ ਧਰਨੇ 'ਤੇ ਜਾਣਾ, ਵੀ ਸੌ ਗੱਲਾਂ ਬਾਤਾਂ ਹੋ ਜਾਂਦੀਆਂ, ਪਰ ਫਿਰ ਵੀ ਥੋੜ੍ਹੇ ਵੀ ਘਰਦਿਆਂ ਨੂੰ ਵੀ ਹੌਸਲਾ ਦੇਣਾ ਚਾਹੀਦਾ ਵੀ ਸਾਡਾ ਬੱਚਾ ਹੈ ਨਾ ਵੀ ਉਹ ਸਿੱਧੇ ਰਾਹ 'ਤੇ ਚੱਲੇ, ਵੀ ਉਹ ਧਰਨਿਆਂ 'ਤੇ ਜਾਣ, ਆਪਣੇ ਹੱਕ ਵੀ ਲੈਣ ਵੀ ਕਿਵੇਂ ਲੈਣੇ।
ਆ ਇੱਕ ਇਹ ਵੀ ਗੱਲ ਆ, ਜਦੋਂ ਮੰਨ ਲਓ ਤੁਹਾਡੀ ਜਿਹੜੀ ਵੀਡੀਓ ਵਾਇਰਲ ਹੋ ਗਈ, ਤੁਹਾਨੂੰ ਕਦੋਂ ਪਤਾ ਲੱਗਿਆ ਵੀ ਮੈਂ ਇੰਨੀ ਵਾਇਰਲ ਹੋ ਗਈ? ਕਿਹਦਾ ਫੋਨ ਸਭ ਤੋਂ ਆਇਆ ਪਹਿਲਾਂ ਆਇਆ, ਤੇ ਕਿਹਦੇ ਫੋਨ ਦੇ ਹੌਸਲੇ ਤੋਂ ਤੁਹਾਨੂੰ ਸਭ ਤੋਂ ਵੱਧ ਖੁਸ਼ੀ ਹੋਈ ਵੀ ਯਾਰ ਹਾਂ?
ਸਭ ਤੋਂ ਪਹਿਲਾਂ ਤਾਂ ਮੰਮਾ ਦਾ ਹੀ ਫੋਨ ਆਇਆ ਸੀ, ਅਤੇ ਜਦੋਂ ਉਹਨਾਂ ਦਾ ਫੋਨ ਆਇਆ ਉਹਨਾਂ ਨੇ ਦੱਸਿਆ ਕਿ ਤੇਰੀਆਂ ਇੱਦਾਂ ਇੱਦਾਂ ਵੀ ਵੀਡੀਓਜ਼ ਪੈ ਗਈਆਂ, ਅਤੇ ਉਹਨਾਂ ਨੇ ਥੋੜ੍ਹਾ ਮੈਨੂੰ ਹੌਸਲਾ ਹੋਰ ਦਿੱਤਾ ਵੀ ਹਾਂ ਵੀ ਤੂੰ ਵੀ ਵਧੀਆ ਕੀਤਾ, ਚੰਗਾ ਕੰਮ ਕੀਤਾ ਵੀ ਤੂੰ ਖੜ੍ਹੀ ਉੱਥੇ ਲੜੀ।
ਤੇ ਬਾਪੂ ਦਾ ਕੀ ਰਿਐਕਸ਼ਨ ਸੀ?
ਬਾਪੂ ਦਾ ਵੀ ਬਹੁਤ ਵਧੀਆ, ਉਹ ਵੀ ਬਹੁਤ ਹੌਸਲਾ ਦਿੰਦੇ ਹੁਣ ਮੈਨੂੰ।
ਅੱਛਾ, ਤੇ ਹੁਣ ਫਿਰ ਲਗਾਤਾਰ ਮੀਡੀਆ ਮੇਰੇ ਵਰਗੇ ਫੋਨ ਕਰਦੇ ਰਹਿੰਦੇ ਆ ਵੀ ਬਾਈ,
ਹਾਂਜੀ। ਹਾਂ ਹਾਂਜੀ, ਕਰੀ ਜਾਂਦੇ ਫੋਨ।
ਤੇ ਲਗਾਤਾਰ ਤੂੰ ਫਿਰ ਜਿਹੜਾ ਹੈਗਾ ਆਪਦੀ ਗੱਲ ਵੀ ਰੱਖਦੀ। ਸੋ ਹੁਣ ਕੀ ਲੱਗਦਾ ਜ਼ਿੰਮੇਵਾਰੀਆਂ ਵਧੀਆਂ ਅੱਗੇ ਨਾਲੋਂ?
ਹਾਂਜੀ। ਅੱਗੇ ਨਾਲੋਂ ਥੋੜ੍ਹੀਆਂ ਹੋਰ ਜ਼ਿੰਮੇਵਾਰੀਆਂ ਵੱਧ ਗਈਆਂ।
ਸੋ ਵਾਕਈ ਬਾਈ ਜੇ ਗੱਲ ਕਰੀਏ ਹਰਮਨ ਦੀ ਤਾਂ ਹਰਮਨ ਇੱਕ ਆਪਾਂ ਕਹੀਏ ਪੂਰੇ ਪੰਜਾਬ ਨੂੰ ਰਿਪਰੈਜ਼ੈਂਟ ਕਰਦੀ ਆ, ਭਾਵੇਂ ਕੱਦ ਕਾਠ ਵੱਲੋਂ ਭਾਵੇਂ ਹਜੇ ਨਾ ਕੁੜੀ, ਕਿਉਂਕਿ ਅਠਾਰਾਂ ਸਾਲ ਛੋਟੀ ਹੈ, ਉਮਰ ਦੀ ਵੀ ਛੋਟੀ ਹੈ ਤੇ ਆਪਾਂ ਕਹੀਏ, ਪਰ ਗੱਲ ਇਹ ਆ ਵੀ ਪ੍ਰਮਾਤਮਾ ਨੇ ਜਿਹਤੋਂ ਕੁਛ ਕਰਾਉਣਾ ਹੁੰਦਾ ਕਰਾ ਦੇਣਾ। ਸੋ ਹਰਮਨ ਦੇ ਹੌਸਲੇ ਨੂੰ ਸਲਾਮ ਆ ਹਰਮਨ ਨੂੰ ਦੇਖ ਕੇ, ਕਿਉਂਕਿ ਅਠਾਰਾਂ ਉੱਨੀ ਸਾਲ ਦੀ ਕੁੜੀ ਹੈ ਤਾਂ ਦੇਖ ਲਓ ਜਿਹਨੇ ਪੂਰਾ ਚੰਡੀਗੜ੍ਹ ਪੁਲਿਸ ਨੂੰ ਜਿਹੜਾ ਹੈਗਾ ਵੰਗਾਰਿਆ, ਕਿਉਂਕਿ ਆਪਦੇ ਹੱਕ ਮੰਗ ਰਹੇ ਸੀ, ਕਿਤੇ ਅੱਡ ਨਹੀਂ ਕੰਧ ਟੱਪਣ ਦੀ ਲੋੜ ਨਹੀਂ ਪੈਂਦੀ, ਕਿਉਂਕਿ ਹਨਾ ਆਪਣਾ ਆਪਦਾ ਗੇਟ ਹੈ, ਆਪਦਾ ਹੋਸਟਲ ਆ, ਇੱਥੋਂ ਹੀ ਹੋਸਟਲ ਹੀ ਜਾਣਾ।
ਹਾਂਜੀ।
ਦਿਖਾ ਦੇ ਬਾਬੂ ਇੱਧਰ ਨੂੰ ਮਾੜਾ ਥੋੜ੍ਹਾ ਜਿਹਾ, ਅੱਜ ਇੱਥੋਂ ਆ ਰਹੀਆਂ ਕੁੜੀਆਂ, ਦੋ ਨੰਬਰ ਹੋਸਟਲ ਆ, ਇੱਥੇ ਹੀ ਇਹਦਾ ਕਿੰਨਾ ਨੰਬਰ ਕਮਰਾ, ਕਿੰਨਾ ਨੰਬਰ,
ਮੇਰਾ ਦੋ ਨੰਬਰ ਹੋਸਟਲ ਹੈ।
ਕਿੰਨਾ ਨੰਬਰ ਬਲਾਕ?
ਬੀ ਬਲੋਕ ਹੈ।
ਬੀ ਬਲਾਕ ਦੇ ਵਿੱਚ। ਸੋ ਇੱਥੇ ਹੀ ਜਾਣਾ ਸੀਗਾ। ਸੋ ਇੱਥੇ ਜਿਹੜਾ ਹੈਗਾ ਲਗਾਤਾਰ ਆਪਦੇ ਘਰੋਂ ਜੇ ਕਿਸੇ ਨੂੰ ਰੋਕਣੋਂ ਰੋਕੂਗਾ ਤਾਂ ਫਿਰ ਉਦਾਂ ਹੀ ਹੋਣਾ ਜਿਵੇਂ ਆਪਣਾ ਕਿ ਪੰਜਾਬ ਦੇ ਵਿੱਚ ਜਾਂ ਪੰਜਾਬ ਦੇ ਲੋਕਾਂ ਨੂੰ ਚੰਡੀਗੜ੍ਹ ਆਉਣ ਤੋਂ ਰੋਕਦੇ ਆ ਹਨਾ। ਸੋ ਹਰਮਨ, ਤੁਸੀਂ ਸਮਾਂ ਦਿੱਤਾ ਵੀਰੇ, ਬਹੁਤ ਬਹੁਤ ਧੰਨਵਾਦ।
ਹਾਂਜੀ, ਕੋਈ ਨਾ ਵੀਰੇ, ਧੰਨਵਾਦ ਜੀ।